ਹੈਲੋ ਫਰੈਂਡਸ, ਮੈਂ gurpreet kaur, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ YouTube channel GK with Gurpreet Kaur ਦੇ ਵਿੱਚ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਆਪਾਂ ਪੰਜਾਬੀ ਵਿਆਕਰਨ ਦੀ ਸੀਰੀਜ਼ ਸ਼ੁਰੂ ਕੀਤੀ ਹੋਈ ਹੈ, ਜਿਹਦੇ ਵਿੱਚ ਆਪਾਂ ਟੌਪਿਕ ਵਾਈਜ਼ MCQs ਕਰ ਰਹੇ ਹਾਂ ਤੇ ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਉਹ ਰਹਿਣ ਵਾਲਾ ਹੈ ਕਿਰਿਆ ਵਿਸ਼ੇਸ਼ਣ। ਤੇ ਜਿਹੜੇ ਆਪਾਂ ਪਿੱਛੇ ਟੌਪਿਕ ਕਰਕੇ ਆਏ ਹਾਂ, ਸਾਰਿਆਂ ਦੇ MCQs ਮੈਂ ਉਹੀ ਲਏ ਆ ਜਿਹੜੇ ਕਿ ਪੇਪਰ ਦੇ ਵਿੱਚ ਵਾਰ-ਵਾਰ ਰਿਪੀਟ ਹੋ ਰਹੇ ਆ। ਪ੍ਰੀਵੀਅਸ ਇਅਰਸ ਦੇ ਕੁਐਸਚਨ ਜਿਹੜੇ ਕਲੈਕਟ ਕੀਤੇ ਆ ਮੈਂ, ਜਿਹਦੇ ਤੋਂ ਤੁਹਾਨੂੰ ਹੈਲਪ ਮਿਲਦੀ ਹੈ। ਇੱਕ ਤਾਂ ਪਤਾ ਚੱਲਦਾ ਹੈ ਕਿ ਐਗਜ਼ਾਮ ਦਾ ਲੈਵਲ ਕਿਹੋ ਜਿਹਾ ਆ ਰਿਹਾ ਅੱਜ ਕੱਲ੍ਹ ਤੇ ਕਿਹੜੇ ਲੈਵਲ ਦੀ ਆਪਾਂ ਨੂੰ ਤਿਆਰੀ ਕਰਨੀ ਚਾਹੀਦੀ ਹੈ, ਕਿੱਦਾਂ ਦੇ ਕੁਐਸਚਨ ਜਿਹੜੇ ਪੇਪਰ ਦੇ ਵਿੱਚ ਫਰੇਮ ਹੁੰਦੇ ਆ। ਤੇ ਸਿਰਫ ਆਪਾਂ MCQs ਨਹੀਂ ਕਰ ਰਹੇ, ਤੁਸੀਂ ਮੇਰੀਆਂ ਪ੍ਰੀਵੀਅਸ ਵੀਡੀਓਜ਼ ਵੀ ਦੇਖੀਆਂ ਹੋਣਗੀਆਂ, ਆਪਾਂ ਨਾਲ ਦੀ ਨਾਲ ਹਰ ਇੱਕ ਟੌਪਿਕ ਨੂੰ ਵੀ ਕਲੀਅਰ ਕਰ ਰਹੇ ਹਾਂ ਕਿ ਤੁਹਾਡੇ ਸਾਰੇ ਡਾਊਟਸ ਵੀ ਕਲੀਅਰ ਹੁੰਦੇ ਜਾਣ। ਤਾਂ ਆਓ ਕਲਾਸ ਸਟਾਰਟ ਕਰਦੇ ਹਾਂ ਬਿਨਾਂ ਕਿਸੇ ਦੇਰੀ ਦੇ। ਅੱਜ ਦਾ ਟੌਪਿਕ ਹੈ ਆਪਣਾ ਕਿਰਿਆ ਵਿਸ਼ੇਸ਼ਣ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਕਿਰਿਆ ਵਿਸ਼ੇਸ਼ਣ ਹੁੰਦਾ ਕੀ ਹੈ। ਆਪਾਂ ਕਿਰਿਆ ਵੀ ਕਰ ਚੁੱਕੇ ਹਾਂ, ਜਿਹਦੇ ਤੋਂ ਕਿਸੇ ਕੰਮ ਦੇ ਹੋਣ ਦਾ ਪਤਾ ਚੱਲਦਾ, ਜਿਹਦੇ ਵਿੱਚ ਕੋਈ ਕੰਮ ਹੁੰਦਾ ਉਹਨੂੰ ਬੋਲਦੇ ਆ ਕਿਰਿਆ। ਤੇ ਵਿਸ਼ੇਸ਼ਣ ਵੀ ਆਪਾਂ ਕਰ ਚੁੱਕੇ ਹਾਂ, ਜਿਹੜੇ ਕਿਸੇ ਕੰਮ ਦੇ ਹੋਣ ਦੀ ਵਿਸ਼ੇਸ਼ਤਾ ਦੱਸਦਾ, ਨਾਮ ਜਾਂ ਪੜਨਾਂਵ ਦੀ ਵਿਸ਼ੇਸ਼ਤਾ ਦੱਸੇ, ਉਹਨੂੰ ਬੋਲਦੇ ਆ ਵਿਸ਼ੇਸ਼ਣ। ਹੁਣ ਕਿਰਿਆ ਤੇ ਵਿਸ਼ੇਸ਼ਣ ਦੋਨਾਂ ਨੂੰ ਜਦੋਂ ਪਲੱਸ ਕਰ ਦਾਂਗੇ ਤਾਂ ਉਹ ਬਣ ਜਾਏਗਾ ਆਪਣੇ ਕੋਲ ਕਿਰਿਆ ਵਿਸ਼ੇਸ਼ਣ। ਹੁਣ ਸਭ ਤੋਂ ਪਹਿਲਾਂ ਮੋਸਟ important ਜਿਹੜਾ ਤੇ ਫੇਮਸ ਜਿਹੜਾ ਕੁਐਸਚਨ ਪੇਪਰ ਦੇ ਵਿੱਚ ਬਣਦਾ ਹੁੰਦਾ, ਕਿਰਿਆ ਵਿਸ਼ੇਸ਼ਣ ਦੀਆਂ ਟਾਈਪਸ ਪੁੱਛੀਆਂ ਜਾਂਦੀਆਂ ਕਿ ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਨੇ, ਤੇ ਕਿਸਮਾਂ ਹੈਗੀਆਂ ਜੀ ਇਹਦੀਆਂ 8। ਯਾਦ ਰੱਖਣਾ, ਨੋਟ ਕਰ ਲਓ, ਬਹੁਤ ਵਾਰ ਪੇਪਰ ਦੇ ਵਿੱਚ ਸਿਰਫ ਇਹੀ ਪੁੱਛਿਆ ਜਾਂਦਾ ਕਿ ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਨੇ, 8। ਨੈਕਸਟ ਹੈ ਜੀ ਆਪਣੇ ਕੋਲ 8 ਹੈਗੀਆਂ, ਕਿਹੜੀਆਂ ਕਿਹੜੀਆਂ ਨੇ? ਕਾਲਵਾਚਕ ਕਿਰਿਆ ਵਿਸ਼ੇਸ਼ਣ, ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਪ੍ਰਕਾਰਵਾਚਕ ਜਾਂ ਫਿਰ ਵਿਧੀਵਾਚਕ ਕਿਰਿਆ ਵਿਸ਼ੇਸ਼ਣ, ਮਿਣਤੀਵਾਚਕ, ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ, ਸੰਖਿਆਵਾਚਕ ਜਾਂ ਗਿਣਤੀਵਾਚਕ ਕਿਰਿਆ ਵਿਸ਼ੇਸ਼ਣ, ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਨਿਰਣਾਵਾਚਕ ਕਿਰਿਆ ਵਿਸ਼ੇਸ਼ਣ, ਤਾਕੀਦਵਾਚਕ ਜਾਂ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਇਹ ਹੈਗੀਆਂ ਨੇ ਜੀ 8 ਕਿਸਮਾਂ ਕਿਰਿਆ ਵਿਸ਼ੇਸ਼ਣ ਦੀਆਂ। ਸਭ ਤੋਂ ਪਹਿਲਾਂ ਤਾਂ ਆਪਾਂ ਥੋੜ੍ਹਾ ਜਿਹਾ ਇਹਨਾਂ ਤੋਂ ਗੋ ਥਰੂ ਹੋ ਜਾਂਦੇ ਹਾਂ। ਨਾਰਮਲ ਜੀ ਮੈਂ ਇਹਨਾਂ ਦਾ ਤੁਹਾਨੂੰ ਕਨਸੈਪਟ ਥੋੜ੍ਹਾ ਜਿਹਾ ਕਲੀਅਰ ਕਰਵਾ ਦਾਂ। ਜਿਵੇਂ ਕਿ ਕਾਲਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਕੀ ਹੁੰਦਾ, ਜਦੋਂ ਕਿਸੇ ਕੰਮ ਦੇ ਹੋਣ ਦਾ ਆਪਾਂ ਨੂੰ ਪਤਾ ਚੱਲਦਾ ਕਿ ਕਿਹੜੇ ਸਮੇਂ ਦੇ ਉੱਪਰ ਕਿਹੜਾ ਕੰਮ ਹੋਇਆ, ਉਹਨੂੰ ਬੋਲਦੇ ਆ ਕਾਲਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਕਿ ਰਾਮ ਸਵੇਰੇ ਜਲਦੀ ਉੱਠਦਾ ਹੈ, ਤਾਂ ਰਾਮ ਜਿਹੜਾ ਸਵੇਰੇ ਜਲਦੀ ਉੱਠਦਾ, ਸਵੇਰੇ ਜਿਹੜਾ ਉੱਠਦਾ, ਉਹ ਹੁਣ ਆਪਾਂ ਨੂੰ ਉਹਨੇ ਟਾਈਮ ਦੱਸ ਦਿੱਤਾ, ਕਾਲ ਦੱਸ ਦਿੱਤਾ ਕਿ ਕਿਹੜੇ ਟਾਈਮ ਉਹ ਜਲਦੀ ਉੱਠਦਾ, ਸਵੇਰੇ ਜਲਦੀ ਉੱਠਦਾ। ਨੈਕਸਟ ਹੈ ਜੀ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਜਦੋਂ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਦੀ ਗੱਲ ਆਉਂਦੀ ਹੈ ਤਾਂ ਉਹਦੇ ਵਿੱਚ ਜੋ ਸ਼ਬਦ ਕਿਰਿਆ ਦੇ ਹੋਣ ਦਾ ਸਥਾਨ ਦੱਸੇ, ਜਿੱਥੇ ਸਥਾਨ ਦੱਸ ਦਿੱਤਾ ਜਾਂਦਾ, ਜਿਵੇਂ ਕਿ ਮੈਂ ਕਮਰੇ ਦੇ ਅੰਦਰ ਬੈਠਦਾ ਹਾਂ, ਪਸ਼ੂ ਖੇਤਾਂ ਵਿੱਚ ਚਰ ਰਹੇ ਹਨ, ਜਾਨਵਰ ਆਕਾਸ਼ ਵਿੱਚ ਉੱਡ ਰਹੇ ਹਨ। ਤੇ ਜਾਨਵਰ ਆਕਾਸ਼ ਵਿੱਚ ਉੱਡ ਰਹੇ ਆ, ਮੈਂ ਅੰਦਰ ਬੈਠ ਕੇ ਬੈਠਦਾ ਹਾਂ ਜਾਂ ਪਸ਼ੂ ਖੇਤਾਂ ਵਿੱਚ ਚਰ ਰਹੇ ਆ, ਤਾਂ ਸਥਾਨ ਦੱਸਿਆ ਜਾ ਰਿਹਾ ਕਿ ਜਿੱਥੇ ਕਿਰਿਆ ਹੋ ਰਹੀ ਹੈ, ਉਹਨੂੰ ਬੋਲਦੇ ਆ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਨੈਕਸਟ ਹੈ ਜੀ ਪ੍ਰਕਾਰਵਾਚਕ ਜਾਂ ਵਿਧੀਵਾਚਕ ਕਿਰਿਆ ਵਿਸ਼ੇਸ਼ਣ, ਜਿਹਦੇ ਵਿੱਚ ਕਿਰਿਆ ਦੇ ਹੋਣ ਦੀ ਟਾਈਪ ਦੱਸੀ ਜਾਂਦੀ ਹੈ, ਕਿਸਮ ਦੱਸੀ ਜਾਂਦੀ ਹੈ। ਜਿਵੇਂ ਕਿ ਉਹ ਹੌਲੀ ਹੌਲੀ ਚੱਲਦਾ, ਕਿਰਿਆ ਦੀ ਕਿਸਮ ਦੱਸਦੀ ਨਾ, ਹੌਲੀ ਹੌਲੀ ਤੁਰਦਾ, ਤੇ ਇਹ ਹੁੰਦੀ ਆ ਕਿਰਿਆ ਦੀ ਵਿਧੀ ਦੱਸਣਾ ਜਾਂ ਉਹਦੀ ਪ੍ਰਕਾਰ ਦੱਸਣਾ। ਜਿਵੇਂ ਬਾਰਿਸ਼ ਹੌਲੀ ਹੌਲੀ ਹੋ ਰਹੀ ਹੈ, ਸਹਿਜੇ ਸਹਿਜੇ ਹੋ ਰਹੀ ਹੈ। ਨੈਕਸਟ ਹੈ ਜੀ ਮਿਣਤੀਵਾਚਕ ਜਾਂ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ। ਵੈਰੀ ਵੈਰੀ important ਹੈ, ਇਹਦੇ ਵਿੱਚੋਂ ਕੁਐਸਚਨ ਅਕਸਰ ਬਣਦੇ ਹੁੰਦੇ ਆ। ਜੋ ਸ਼ਬਦ ਕਿਰਿਆ ਦੇ ਹੋਣ ਦਾ ਮਾਪ, ਗਿਣਤੀ ਜਾਂ ਪਰਿਮਾਣ ਦੱਸੇ, ਉਹਨੂੰ ਬੋਲਦੇ ਆ ਮਿਣਤੀਵਾਚਕ ਜਾਂ ਫਿਰ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਕਿ ਉਹ ਘੱਟ ਬੋਲਦਾ, ਬੋਲਦਾ ਤਾਂ ਹੈ ਪਰ ਉਹ ਘੱਟ ਬੋਲਦਾ, ਇਹ ਘੱਟ ਜਿਹੜਾ ਇਹ ਪਰਿਮਾਣ ਦੱਸ ਰਿਹਾ ਕਿਰਿਆ ਦਾ। ਨੈਕਸਟ ਹੈ ਜੀ ਜਿਵੇਂ ਵੱਧ, ਜਰਾ ਕੁ, ਕੁਝ, ਜਿਹੜੇ ਇੱਦਾਂ ਦੇ ਵਰਡ ਹੁੰਦੇ ਆ, ਵੱਧ ਹੋ ਗਿਆ, ਘੱਟ ਹੋ ਗਿਆ, ਜਰਾ ਕੁ ਹੋ ਗਿਆ, ਇਹ ਸਾਰੇ ਆਉਂਦੇ ਆ ਆਪਣੇ ਕੋਲ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ। ਨੈਕਸਟ ਹੈ ਜੀ ਆਪਣੇ ਕੋਲ ਸੰਖਿਆਵਾਚਕ ਜਾਂ ਗਿਣਤੀਵਾਚਕ ਕਿਰਿਆ ਵਿਸ਼ੇਸ਼ਣ, ਜਿਹਦੇ ਵਿੱਚ ਕਿਰਿਆ ਦੀ ਸੰਖਿਆ ਦੱਸੀ ਜਾਂਦੀ, ਕਿਰਿਆ ਦੇ ਹੋਣ ਦੀ ਸੰਖਿਆ ਦੱਸੀ ਜਾਂਦੀ ਹੈ। ਜਿਵੇਂ ਕਿ ਤੁਸੀਂ ਘੜੀ ਮੁੜੀ ਮੇਰਾ ਸਿਰ ਨਾ ਖਾਓ, ਜਿਹੜਾ ਘੜੀ ਮੁੜੀ ਹੈ ਇਹ ਉਹਦੀ ਸੰਖਿਆ ਦੱਸੀ ਜਾ ਰਹੀ ਕਿਰਿਆ ਦੀ ਕਿ ਘੜੀ ਮੁੜੀ ਮੇਰਾ ਸਿਰ ਨਾ ਖਾਓ, ਇਹ ਹੋ ਗਿਆ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਦੀ ਆਪਾਂ ਹੋਰ ਐਗਜ਼ਾਮਪਲ ਲੈ ਲਈਏ, ਉਹ ਵਾਰ-ਵਾਰ ਗੇੜੇ ਮਾਰਦਾ, ਤੇ ਜਿਹੜਾ ਵਾਰ-ਵਾਰ ਹੋ ਗਿਆ ਉਹ ਵੀ ਕੀ ਹੋ ਗਿਆ? ਗਿਣਤੀਵਾਚਕ ਜਾਂ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਨੈਕਸਟ ਹੈ ਜੀ ਆਪਣੇ ਕੋਲ ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਜਿਹਦੇ ਵਿੱਚ ਕਾਰਨ ਦੱਸਿਆ ਜਾਂਦਾ ਹੈ, ਜੋ ਸ਼ਬਦ ਕਿਰਿਆ ਦੇ ਹੋਣ ਦਾ ਕਾਰਨ ਦੱਸੇ। ਜਿਵੇਂ ਕਿ ਮੈਂ ਇਸ ਕਰਕੇ ਪੜ੍ਹਦਾ ਹਾਂ ਕਿ ਚੰਗੀ ਨੌਕਰੀ ਮਿਲ ਜੇ। ਪੜ੍ਹਦਾ ਕਿਸ ਲਈ ਹੈ? ਕਿ ਉਹਨੂੰ ਚੰਗੀ ਨੌਕਰੀ ਮਿਲ ਜੇ, ਕਾਰਨ ਹੈ ਨਾਲ। ਨੈਕਸਟ ਹੈ ਜੀ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ, ਜਿਹਨੂੰ ਤਾਕੀਦਵਾਚਕ ਵੀ ਬੋਲ ਦਿੰਦੇ ਆ ਜਾਂ ਨਿਰਣੇਵਾਚਕ ਬੋਲ ਦਿੰਦੇ, ਸੌਰੀ, ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਕਿਹੜਾ ਹੁੰਦਾ? ਜਿਹਦੇ ਵਿੱਚ ਕਿਸੇ ਹੋਣ ਦਾ ਜਿਹੜਾ ਆਪਾਂ ਨੂੰ ਫੈਸਲਾ ਪਤਾ ਲੱਗੇ। ਜਿਵੇਂ ਕਿ ਉਹ ਸਿਨੇਮਾ ਦੇਖਣ ਨਹੀਂ ਜਾਵੇਗਾ, ਨਹੀਂ ਜਾਏਗਾ, ਉਹਨੇ ਆਪਦਾ ਡਿਸੀਜਨ ਦੇ ਦਿੱਤਾ ਕਿ ਮੈਂ ਨਹੀਂ ਜਾਣਾ। ਨੈਕਸਟ ਹੈ ਜੀ ਤਾਕੀਦਵਾਚਕ ਜਾਂ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਤਾਕੀਦਵਾਚਕ ਜਾਂ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਕਿਹੜਾ ਹੁੰਦਾ? ਜੋ ਸ਼ਬਦ ਕਿਰਿਆ ਦੇ ਹੋਣ ਦੀ ਪੱਕਿਆਈ ਜਾਂ ਨਿਸ਼ਚਿਤਤਾ ਪ੍ਰਗਟ ਕਰੇ, ਜਿਹੜਾ ਨਿਸ਼ਚਿਤਤਾ ਦੱਸਦਾ ਜਾਂ ਉਹਦੀ ਪੱਕਿਆਈ ਦੱਸਦਾ। ਜਿਵੇਂ ਕਿ ਅਸੀਂ ਪੱਕੇ ਹੀ ਪਾਸ ਹੋ ਜਾਵਾਂਗੇ, ਅਸੀਂ ਜ਼ਰੂਰ ਪਾਸ ਹੋ ਜਾਵਾਂਗੇ। ਜਿਵੇਂ ਉਹ ਨਿਸ਼ਚਿਤ ਹੀ ਆਵੇਗਾ, ਉਹ ਆਏਗਾ ਹੀ ਆਏਗਾ। ਜਿਹੜੇ ਇੱਦਾਂ ਦੇ ਵਰਡ ਹੁੰਦੇ ਆ ਉਹ ਆ ਜਾਂਦੇ ਆ ਨਿਸ਼ਚੈਵਾਚਕ ਜਾਂ ਤਾਕੀਦਵਾਚਕ ਦੇ ਵਿੱਚ, ਜਿੱਥੇ ਕੰਮ ਦੇ ਪੱਕੇ ਪੂਰੇ ਹੋਣ ਦੀ ਜਿਹੜੀ ਉਮੀਦ ਹੁੰਦੀ ਹੈ ਕਿ ਇਹ ਕੰਮ ਹੋਣਾ ਹੀ ਹੋਣਾ ਹੈ, ਉਹਨੂੰ ਬੋਲਦੇ ਤਾਕੀਦਵਾਚਕ ਜਾਂ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਆਓ ਹੁਣ ਇਹਨਾਂ ਦੇ MCQs ਕਰਦੇ ਹਾਂ। ਪਹਿਲਾ MCQ ਹੈ ਆਪਣੇ ਕੋਲ, ਉਹ ਬਹੁਤ ਤੇਜ਼ ਦੌੜਦਾ ਹੈ, ਉਹ ਬਹੁਤ ਤੇਜ਼ ਤੁਰਦਾ ਹੈ, ਵਾਕ ਕਿਸ ਦੀ ਉਦਾਹਰਨ ਹੈ? ਨਾਮ, ਪੜਨਾਮ, ਵਿਸ਼ੇਸ਼ਣ ਜਾਂ ਕਿਰਿਆ ਵਿਸ਼ੇਸ਼ਣ। ਤਾਂ ਰਾਈਟ ਆਨਸਰ ਹੈ ਜੀ ਸੱਸਾ ਆਪਸ਼ਨ ਹੈ ਆਪਣੇ ਕੋਲ ਕਿਰਿਆ ਵਿਸ਼ੇਸ਼ਣ, ਕਿਉਂਕਿ ਤੁਰਦਾ ਕਿਰਿਆ ਤੇ ਤੇਜ਼ ਉਹਦੀ ਵਿਸ਼ੇਸ਼ਤਾ ਦੱਸੀ ਹੈ ਨਾਲ, ਤੇ ਇਹ ਹੋ ਗਿਆ ਕਿਰਿਆ ਵਿਸ਼ੇਸ਼ਣ। ਨੈਕਸਟ ਹੈ ਜੀ ਆਪਣੇ ਕੋਲ, ਕੱਲ, ਹੁਣ, ਭਲਕੇ, ਇਹ ਜਿਹੜੇ ਵਰਡ ਨੇ ਕਿਸ ਪ੍ਰਕਾਰ ਦਾ ਕਿਰਿਆ ਵਿਸ਼ੇਸ਼ਣ ਹੈ? ਆਪਸ਼ਨਸ ਨੇ ਕਾਲਵਾਚਕ ਕਿਰਿਆ ਵਿਸ਼ੇਸ਼ਣ, ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਜਾਂ ਫਿਰ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਤਾਂ ਆਪਸ਼ਨ ਇਹਦੇ ਨਾਲ ਊੜੇ ਦੇ ਨਾਲ ਚੱਲਾਂਗੇ। ਕਾਲ, ਟਾਈਮ ਦੱਸਿਆ ਜਾ ਰਿਹਾ ਹੈ। ਕੱਲ, ਹੁਣ, ਭਲਕੇ ਇਹ ਕਿਹੜੇ ਕਿਹੜੇ ਅੰਡਰ ਆਉਂਦੇ ਆ? ਕਾਲਵਾਚਕ ਕਿਰਿਆ ਵਿਸ਼ੇਸ਼ਣ ਦੇ। ਨੈਕਸਟ ਹੈ ਜੀ ਆਪਣੇ ਕੋਲ, ਅਸੀਂ ਪੱਕੇ ਹੀ ਪਾਸ ਹੋਵਾਂਗੇ, ਵਾਕ ਵਿੱਚ ਕਿਸ ਪ੍ਰਕਾਰ ਦਾ ਕਿਰਿਆ ਵਿਸ਼ੇਸ਼ਣ ਹੈ? ਨਿਸ਼ਚੈਵਾਚਕ, ਕਾਲਵਾਚਕ, ਨਿਰਣਾਵਾਚਕ ਜਾਂ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਦੇਖੋ, ਨਾ ਤੇ ਇਹਦੇ ਵਿੱਚ ਕਾਲ ਦੀ ਗੱਲ ਹੋਈ ਹੈ, ਟਾਈਮ ਦੀ ਗੱਲ ਹੋਈ ਹੈ, ਤੇ ਨਿਰਣਾਵਾਚਕ ਵੀ ਹੁੰਦਾ ਜਿਹਦੇ ਵਿੱਚ ਆਪਾਂ ਉਹਨੇ ਆਪਦਾ ਕੋਈ ਫੈਸਲਾ ਸੁਣਾਉਣਾ ਹੁੰਦਾ। ਨਾ ਤੇ ਇਹਦੇ ਵਿੱਚ ਉਹਨੇ ਕੋਈ ਆਪਦਾ ਡਿਸੀਜਨ ਸੁਣਾਇਆ, ਉਹਨੇ ਆਪਦਾ ਨਿਸ਼ਚਿਤ ਹੋ ਕੇ ਦੱਸਿਆ ਕਿ ਇਹ ਕੰਮ ਹੋਣਾ ਹੀ ਹੋਣਾ, ਇਹ ਹੋ ਕੇ ਹੀ ਰਹੇਗਾ। ਨਿਸ਼ਚੈਵਾਚਕ ਦੇ ਵਿੱਚ ਪੱਕਿਆਈ ਦੱਸੀ ਹੈ ਕੰਮ ਦੀ, ਅਸੀਂ ਪੱਕੇ ਹੀ ਪਾਸ ਹੋਵਾਂਗੇ, ਤੇ ਊੜੇ ਆਪਸ਼ਨ ਦੇ ਨਾਲ ਚੱਲਾਂਗੇ ਆਪਾਂ। ਨੈਕਸਟ ਹੈ ਜੀ, ਉਹ ਸਿਨੇਮਾ ਦੇਖਣ ਨਹੀਂ ਜਾਵੇਗਾ, ਵਾਕ ਦੀ ਕਿਹੜੀ ਕਿਸਮ ਹੈ? ਹੁਣ ਉਹਨੇ ਦੇਖੋ ਇਹਦੇ ਵਿੱਚ ਆਪਦਾ ਡਿਸੀਜਨ ਦਿੱਤਾ ਕਿ ਮੈਂ ਸਿਨੇਮਾ ਦੇਖਣ ਨਹੀਂ ਜਾਵਾਂਗਾ, ਉਹ ਸਿਨੇਮਾ ਦੇਖਣ ਨਹੀਂ ਜਾਏਗਾ, ਤੇ ਡਿਸੀਜਨ ਜਿਹਦੇ ਵਿੱਚ ਦੇ ਦਿੱਤਾ ਜਾਂਦਾ ਹੈ ਉਹਨੂੰ ਕੀ ਬੋਲਦੇ ਆ? ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਤੇ ਊੜੇ ਆਪਸ਼ਨ ਦੇ ਨਾਲ ਚੱਲਾਂਗੇ, ਨਿਰਣੈਵਾਚਕ ਕਿਰਿਆ ਵਿਸ਼ੇਸ਼ਣ। ਨੈਕਸਟ ਹੈ ਆਪਣੇ ਕੋਲ, ਹੇਠ ਲਿਖਿਆਂ ਵਿੱਚੋਂ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਸ਼ਬਦ ਚੁਣੋ। ਸਥਾਨਵਾਚਕ ਕਿਰਿਆ ਵਿਸ਼ੇਸ਼ਣ ਦੱਸਣਾ, ਤੇ ਸਥਾਨਵਾਚਕ ਕਿਹੜਾ ਹੁੰਦਾ ਹੈ? ਜਿੱਥੇ ਕਿਸੇ ਕਿਰਿਆ ਦੇ ਹੋਣ ਦਾ ਸਥਾਨ ਵੀ ਨਾਲ ਦੱਸਿਆ ਜਾਂਦਾ ਹੈ। ਇੱਧਰ ਉੱਧਰ, ਦੂਰ ਨੇੜੇ, ਬਾਹਰ ਅੰਦਰ, ਤੇ ਇਹ ਸਾਰੇ ਜਗ੍ਹਾ ਤੇ ਸਥਾਨ ਹੀ ਦੱਸੇ ਗਏ ਆ ਕਿ ਅੰਦਰ ਬਾਹਰ, ਦੂਰ ਨੇੜੇ, ਇੱਧਰ ਉੱਧਰ, ਤਾਂ ਉਪਰੋਕਤ ਸਾਰੇ ਆਊਗਾ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ। ਨੈਕਸਟ ਹੈ ਜੀ, ਹੇਠ ਲਿਖਿਆਂ ਵਿੱਚੋਂ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਚੁਣੋ। ਆਪਸ਼ਨਸ ਨੇ ਹੌਲੀ ਹੌਲੀ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਸੌਰੀ ਇਹ ਆਪਸ਼ਨ ਜਿਹੜੀ ਆ ਰੋਂਗ ਹੋ ਗਈ ਹੈ, ਇੱਥੇ ਆਣਾ ਅਚਾਨਕ, ਅਚਾਨਕ, ਹੌਲੀ ਹੌਲੀ, ਅਚਾਨਕ ਜਾਂ ਰੋਂਦਾ ਹੋਇਆ, ਸਾਰੇ ਹੀ। ਤਾਂ ਪ੍ਰਕਾਰਵਾਚਕ ਦੇ ਵਿੱਚ ਜਦੋਂ ਕਿਸੇ ਕੰਮ ਦੇ ਹੋਣ ਦੀ ਟਾਈਪ ਦੱਸੀ ਜਾਂਦੀ ਹੈ ਕਿ ਜਿਵੇਂ ਉਹ ਹੌਲੀ ਹੌਲੀ ਤੁਰਦਾ ਹੈ, ਉਹ ਅਚਾਨਕ ਹੀ ਆ ਗਿਆ ਜਾਂ ਰੋਂਦਾ ਹੋਇਆ, ਇਹ ਸਾਰੇ ਕੀ ਆ ਆਪਣੇ ਕੋਲ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਹੈ ਕਿ ਕਿਰਿਆ ਦੇ ਹੋਣ ਦੀ ਟਾਈਪ ਦੱਸੀ ਜਾ ਰਹੀ ਹੈ ਕਿ ਇਹਦੇ ਵਿੱਚ ਕਿਰਿਆ ਕਿ ਉਹ ਰੋਂਦਾ, ਤੇ ਤਾਂ ਕਰਕੇ ਇਹਦੀ ਜਿਹੜੀ ਆਪਸ਼ਨ ਆਊਗੀ ਸਾਰੇ ਹੀ ਆਊਗੀ।
ਨੈਕਸਟ ਹੈ ਜੀ ਆਪਣੇ ਕੋਲ, ਘੱਟ ਅਤੇ ਬਰਾਬਰ ਕਿਸ ਪ੍ਰਕਾਰ ਦੇ ਕਿਰਿਆ ਵਿਸ਼ੇਸ਼ਣ ਹਨ? ਆਪਸ਼ਨਸ ਨੇ ਸਾਡੇ ਕੋਲ ਪ੍ਰਕਾਰਵਾਚਕ, ਪਰਿਮਾਣਵਾਚਕ, ਤਾਕੀਦਵਾਚਕ ਜਾਂ ਕਾਰਨਵਾਚਕ। ਤਾਂ ਇਹਦੇ ਵਿੱਚ ਅਸੀਂ ਘੱਟ ਜਾਂ ਬਰਾਬਰ ਦੱਸਣਾ ਹੈ ਤੇ ਆਪਸ਼ਨ ਘੱਟ ਤੇ ਬਰਾਬਰ ਆਪਸ਼ਨ ਇਹਦੇ ਵਿੱਚ ਆਊਗੀ ਰਾਜੇ ਆਪਣੇ ਕੋਲ ਪਰਿਮਾਣਵਾਚਕ, ਕਿਉਂਕਿ ਉਹ ਘੱਟ ਬੋਲਦਾ ਹੈ, ਉਹਨੇ ਬਰਾਬਰ ਹੀ ਮੈਨੂੰ ਤੋਲ ਕੇ ਦਿੱਤੀ ਕੋਈ ਚੀਜ਼। ਜਿਹਦੇ ਵਿੱਚ ਜ਼ਿਆਦਾ, ਘੱਟ, ਜਰਾ ਕੁ, ਕੁਝ ਕੁ, ਐਦਾਂ ਦੀਆਂ ਜਿਹੜੀਆਂ ਚੀਜ਼ਾਂ ਆ ਜਾਂਦੀਆਂ, ਜਿਹਦੇ ਵਿੱਚ ਪਰਿਮਾਣ ਹੁੰਦਾ, ਉਹਨੂੰ ਬੋਲਦੇ ਆ ਪਰਿਮਾਣਵਾਚਕ। ਨੈਕਸਟ ਹੈ ਆਪਣੇ ਕੋਲ, ਤੁਸੀਂ ਘੜੀ ਮੁੜੀ ਗਲਤੀ ਕਰਦੇ ਹੋ ਵਾਕ ਦੀ ਕਿਹੜੀ ਕਿਸਮ ਹੈ? ਤੇ ਜਿਹਦੇ ਵਿੱਚ ਘੜੀ ਮੁੜੀ ਦੀ ਵਾਰੀ ਆ ਜਾਏ ਤਾਂ ਉਹ ਆਪਣੇ ਕੋਲ ਕਿਹੜੀ ਹੁੰਦੀ ਹੈ? ਸੰਖਿਆਵਾਚਕ, ਕਿਉਂਕਿ ਸੰਖਿਆ ਦੱਸੀ ਜਾ ਰਹੀ ਹੈ, ਘੜੀ ਮੁੜੀ ਤੁਸੀਂ ਗਲਤੀ ਕਰ ਰਹੇ ਹੋ। ਤਾਂ I hope ਤੁਹਾਨੂੰ ਕਲਾਸ ਵਧੀਆ ਲੱਗੀ ਹੋਊਗੀ। ਜੇਕਰ ਤੁਹਾਨੂੰ ਮੇਰੀ ਕਲਾਸ ਪਸੰਦ ਆਈ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਨਾਲ ਦੀ ਨਾਲ ਲਾਈਕ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ ਨਾ ਭੁੱਲਣਾ। Thank you.